ਇਕੀ ਰਾਤ ਜ਼ਿਲ੍ਹੇ ਦੇ ਸਰਨਾ ਇਲਾਕੇ 'ਚ ਚੋਰਾਂ ਦਿੱਤਾ ਚੋਰੀ ਦੀ ਵਾਰਦਾਤ ਨੂੰ ਅੰਜਾਮ ਤੀ ਤੋਲੇ ਸੋਨਾ, ਕਰੀਬ 1.5 ਲੱਖ ਦੇ ਨੋਟਾਂ ਦੇ ਹਾਰ ਅਤੇ 25000 ਨਕਦੀ ਲੈ ਕੇ ਹੋਏ ਫਰਾਰ ਪੁਲਿਸ ਕਰ ਰਹੀ ਮਾਮਲੇ ਦੀ ਜਾਂਚ। जिला पठानकोट विखे चोरी दारदात लगातार इजाफा चोरी की घटना अंजाम दिता इस संबंधी जद परिवार वाल गल की गई तो उन्हें करीब पैंती लख रुपए का नुकसान होया है दसिया की घर तीह तौले सोना करीब डेढ़ लाख रुपए के नोटा दे हार पंजी हजार रुपा नकद पाया ਸਨੂ ਲੈ ਕੇ ਚੋਰ ਫਰਾਰ ਹੋ ਗਏ ਦੂਜੇ ਪਾਸੇ ਜਦ ਇਸ ਸਬੰਧੀ ਪੁਲਿਸ ਅਧਿਕਾਰੀਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਬੀਤੀ ਰਾਤ ਸਰਨਾ ਵਿਖੇ ਚੋਰਾਵਾਂ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਫਿਲਹਾਲ ਮਾਮਲਾ ਦਰਜ ਕਰ ਤਫ਼ਤੀਸ਼ ਜਾਰੀ ਹੈ ਜਲਦ ਹੀ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ ਜੀ ਮੇਰਾ ਨਾਮ ਰਵੀ ਹੈ ਦਰਸ਼ਕੋਣਨੀ ਸਰਨਾ ਜੀ ਆਡੀ ਰਾਇਸ਼ ਤੇ ਤੇ ਰਾਤ ਮਤਲਬ ਵੀ ਸਵੇਰੇ ਜਦੋਂ ਕੰਮ ਵਾਲੀ ਆਈ ਆ ਉਹਨੂੰ ਸਾਡਾ ਨਾ ਦਰਵਾਜ਼ਾ ਬੰਦ ਸੀਗਾ ਉਹਨੂੰ ਫਿਰ ਮੈਂ ਮੀਨ ਨੂੰ ਕਿਹਾ ਵੀ ਦਰਵਾਜ਼ਾ ਨਹੀਂ ਖੁੱਲਦਾ ਪਿਆ ਤੁਹਾਡਾ ਹੈਨਾ ਤੇ ਜਦੋਂ ਵੇਖਿਆ ਤੇ ਲੋਕ ਦਰਵਾਜ਼ਾ ਅੰਦਰੋਂ ਪੁੰਨੀਆਂ ਵੱਜੀਆਂ ਹੋਈਆਂ ਇਹ ਫਿਰ ਜਦੋਂ ਬਾਹਰ ਜਾ ਕੇ ਵੇਖਿਆ ਤੇ ਉਹ ਗ੍ਰਿਲ ਪੁੱਟ ਕੇ ਸਾਡੀ ਤੇ ਉਹ ਫਿਰ ਉਹਨਾਂ ਨੇ ਕੀ ਕੀਤਾ ਵੀ ਉਹ ਗ੍ਰਿਲ ਪੁੱਟ ਕੇ ਅੰਦਰ ਵੜੇ ਹੋਈ ਇਸ ਸਟੋਰ ਚ ਸਮਾਨ ਪਿਆ ਐਕਚੁਅਲੀ ਮੇਰੇ ਬ੍ਰਦਰ ਦੀ ਮੈਰਿਜ ਹੋਈ ਹੈ ਲੈ 10 15 ਦਿਨ ਪਹਿਲਾਂ ਹੀ ਤੇ ਜਿਹੜਾ ਸਾਡਾ ਸਾਰਾ 골ਡ ਗੋਲਡ ਸੀਗਾ ਜਿਹੜਾ ਉਹ ਬੈਂਕ ਚ ਆਪਣਾ ਲੋਕਰ ਚ ਰੱਖਣ ਜਾਣਾ ਸੀਗਾ ਉਸ ਤੋਂ ਪਹਿਲਾਂ ਤੇ ਉਹ ਅਸੀਂ ਪੇਟੀ ਚ ਰੱਖਿਆ ਹੋਇਆ ਸੀ ਸਾਰਾ ਤੇ ਉਹ ਫਿਰ ਰਾਤ ਪੇਟੀ ਚ 골ਡ ਪਲੱਸ ਜਿਹੜਾ ਥੋੜਾ ਬੋਤਾ ਕੈਸ਼ ਸੀਗਾ ਜਿਹੜੇ ਵਿਆਹਲੇ ਹਾਰ ਹੋਰ ਹੁੰਦੇ ਆ ਉਹ ਕੁਛ ਮੇਰੇ ਵਿਆਹ ਵੇਲੇ ਦੇ ਵੀ ਹਾਰ ਕੁਛ ਡੈਡੀ ਦੀ ਰਿਟਾਇਰਮੈਂਟ ਵੇਲੇ ਦੇ ਵੀ ਹਾਰ ਤੇ ਛੋਟੇ ਦੇ ਵਿਆਹ ਵੇਲੇ ਦੇ ਵੀ ਹਾਰ ਜਿਹੜੇ ਉਹ ਵਿੱਚ ਹੈਗੇ ਸੀ ਤੇ ਥੋੜਾ ਕੈਸ਼ ਸੀਗਾ ਤੇ ਉਹ ਲੈ ਗਏ ਹੋਏ ਆ ਪੁੱਟ ਕੇ ਸਾਰਾ ਕੁਝ ਹਾਂਜੀ ਕਿੰਨਾ ਕੇ ਦੇਖੀ ਨੁਕਸਾਨ ਕਿੰਨਾ ਲਗਭਗ ਕਿੰਨਾ ਕਰੋਗੇ ਅਗਰ ਆਪਾਂ ਕੋਸਟ ਦੇ ਹਿਸਾਬ ਨਾਲ ਚੱਲੀਏ ਤੇ 20 ਤੋਂ 25 ਲੱਖ ਦੇ ਵਿੱਚ ਵਿੱਚ ਐਸਟੀਮੇਟਡ ਹੈ ਹੀ ਆ ਜੀ ਸਾਰਾ ਕੁਝ ਸਾਰਾ ਕੁਝ ਲਾ ਕੇ ਆਪਾਂ ਚੱਲੀਏ ਤੇ ਜੋ ਸਾਡਾ ਅੰਦਾਜ਼ਾ ਹੈਗਾ ਜੋ ਜਿੰਨੇ ਕ ਵੈਲਿਊ ਆਪਾਂ ਕੱਢੀ ਹੈ 골ਡ 골ਡ 30 ਪਲੱਸ ਹੀ ਹੋਣਾ ਜੀ ਹਾਂਜੀ ਤੇ ਕੇ ਇਹ ਤਾਂ ਸ਼ੱਕ ਹੈਗਾ ਤੇ ਸ਼ੱਕ ਹੋਣ ਕੇ ਇਹ ਤੇ ਕੀ ਕਰ ਸਕਦੇ ਕਿ ਆਪ ਐਕਚੁਅਲੀ ਮੈਂ ਤੇ ਇੱਥੇ ਹੈ ਨਹੀਂ ਸੀ ਪਿਛਲੇ 10 15 ਦਿਨਾਂ ਤੋਂ ਮੈਂ ਆਹੀਂ ਅੰਮ੍ਰਿਤਸਰ ਹੀ ਰਹਿਣਾ ਮੈਂ ਤੇ ਇਹੀ ਘਰੇ ਹੀ ਹੁਣ ਪਤਾ ਨਹੀਂ ਉਹ ਕਿਹਦੇ ਤੇ ਚੈੱਕ ਕੀਤਾ ਜਾਂ ਐਸੇ ਕਿਸੇ ਤੇ ਨਹੀਂ ਕੀਤਾ ਕਿਉਂਕਿ ਆਣਾ ਜਾਣਾ ਬਹੁਤ ਘੱਟ ਬੰਦਿਆਂ ਦਾ ਸਾਡੇ ਘਰ ਇੰਨੇ ਜ਼ਿਆਦਾ ਇਦਾਂ ਦਾ ਹੈ ਨਹੀਂ ਲਿਮਟਡ ਜਿਹੜਾ ਉਹ ਰਹਿੰਦੇ ਆਪਾਂ ਹੁੰਦੇ ਆਣ ਜਾਣਾ ਜਿਹੜਾ ਹੈਗਾ ਹਾਂਜੀ ਪੁਲਿਸ ਨੂੰ ਸ਼ਿਕਾਇਤ ਵਗੈਰਾ ਹਾਂਜੀ ਉਹ ਹੋ ਗਈ ਜੀ ਸ਼ਿਕਾਇਤ ਹੋ ਗਈ ਐਸਪੀ ਸਾਹਿਬ ਨਾਲ ਗੱਲ ਹੋਈ ਉਹਨਾਂ ਨੇ ਫਿਰ ਮੋਬਾਈਲ ਫੋਰੈਂਸਿਕ ਯੂਨਿਟ ਉਹਨਾਂ ਦੇ ਕਹਿਣ ਤੇ ਆਈ ਐਸਐਚਓ ਸਾਹਿਬ ਆ ਕੇ ਗਏ ਆ ਹੁਣੇ ਉਹਨਾਂ ਨੇ ਆਸ਼ਵਾਸ਼ਣ ਦਿੱਤਾ ਵੀ ਆਪਾਂ ਜਿਹੜਾ ਵੀ ਉਹ ਕਰਦਾ ਆ ਤੁਹਾਨੂੰ ਜੋ ਵੀ ਬੰਦ ਕਾਰਵਾਈ ਪੂਰੀ ਕਰਦੇ ਆ ਹੁਣ ਮੋਬਾਈਲਿੰਗ ਯੂਨਿਟ ਆਈ ਹੈ ਤੇ ਇਹਨਾਂ ਨੇ ਹਾਂਜੀ ਇਹਨਾਂ ਨੇ ਕੁਝ ਕੁ ਰਿਕਵਰ ਕੀਤੀਆਂ ਦੇਖੋ ਹੁਣ ਅੱਗੇ ਕੀ ਰਿਪੋਰਟ ਬਣਦੀ ਇਹਨਾਂ ਦੇ ਕੁਝ ਕੁ ਫਿੰਗਰਪ੍ਰਿੰਟ ਵਗੈਰਾ ਇਹਨਾਂ ਨੂੰ ਆਏ ਆ ਨਜਿੱਤ ਉਹਦੇ ਕੀ ਪ੍ਰਸ਼ਾਸਨ ਤੋਂ ਕੋਈ ਮੰਗ ਕਰਦੇ ਕੋਈ ਜੜੀਆਂ ਚੋਰੀਆਂ ਪ੍ਰਸ਼ਾਸਨ ਤੋਂ ਬਾਅਦ ਸਹੀ ਆ ਵੀ ਥੋੜਾ ਜਿਹਾ ਤਰਕ ਜਿਹੜਾ ਵੀ ਆ ਵੀ ਮਦਦ ਕੀਤੀ ਜਾਵੇ ਵੀ ਇਦਾਂ ਥੋੜੀ ਜਣੀਆਂ ਚੋਰੀਆਂ ਚਕਾਰੀਆਂ ਨੂੰ ਰੋਕਣ ਦੇ ਵਿੱਚ ਕੋਈ ਨਾ ਕੁਛ ਪ੍ਰਸ਼ਾਸਨਿਕ ਤੌਰ ਤੇ ਹੋਣਾ ਚਾਹੀਦਾ ਹਨਾ ਚਲੋ ਸਾਡੇ ਤੋਂ ਵੀ ਜੋ ਅੰਗਹਿਲੀਆਂ ਚਲੋ ਬੰਦਾ ਕਰਦਾ ਹੀ ਆ ਪਰ ਜਿੱਦਾਂ ਵੀ ਹੈ ਹੁਣ ਉਹ ਤੇ ਹੁਣ ਬੰਦੇ ਫੜੇ ਜਾਣੇ ਚਾਹੀਦੇ ਕਿਉਂਕਿ ਗਰੋ ਜਿਹੜੇ ਆ ਉਹ ਫੜੇ ਜਾਣੇ ਚਾਹੀਦੇ ਹਨਾ ਇਹ ਕੋਈ ਪਹਿਲੀ ਵਾਰ ਦਾਤ ਨਹੀਂ ਹੈਗੀ ਇਸ ਕਲੋਨੀ ਦੇ ਵਿੱਚ ਤੇ ਅੱਗੇ ਵੀ ਹੁੰਦੀਆਂ ਰਹੀਆਂ ਚੋਰੀਆਂ ਤੇ ਉਹ ਤੇ ਤਾਂ ਕਰਕੇ ਜੀਸਾ ਰਹੀ ਹੈ ਬਲਵਿੰਦਰ ਸਿੰਘ ਮੇਰਾ ਨਾਮ ਹੈ ਜੀ ਤਾਂ ਰਾਤ ਕੋਈ ਚੁੱਤ ਕਿੜੀ ਖੋਲ ਕੇ ਪਿੱਛੋਂ ਗ੍ਰਿਲ ਖੋਲ ਕੇ ਤੇ ਚੋਰੀ ਕਰਕੇ ਚਲ ਗਿਆ ਹਮ ਉਹਨੇ ਕਿ ਕੀ ਕਰ ਗਿਆ ਅਬ ਹੀ ਜਾਣਦਾ ਕਿੰਨਾ ਕਿੰਨਾ ਨੁਕਸਾਨ ਹੋਇਆ 35 ਲੱਖ ਦਾ ਨੁਕਸਾਨ ਹੋਇਆ ਕੀ ਕੀ ਚੋਰੀ ਹੋਇਆ ਇਹਦੇ ਕੋਈ 25 ਕਿਲੋ 25 30 ਟੋਲੇ 130 ਕਿਲੋ ਸੋਨਾ ਚੋਰੀ ਹੋ ਗਿਆ ਤੇ 1.5-2 ਲੱਖ ਦੇ ਹਾਰ ਹੀ ਸਾਡੇ ਕੋਲ ਡਗਤ ਪਏ ਉਹ ਇੱਕ 30 ਹਜ਼ਾਰ ਰੁਪਏ ਦੀ ਨਕਦੀ ਕੈਸ਼ ਹੀ ਉਸ ਕਮਰੇ ਚ ਸਾਡੇ ਕੋਲ ਹਮ ਕਿੰਨੇ ਕੁ ਵਜੇ ਦੀ ਵਾਰਦਾਤ ਹੈ? ਵਜੇ ਕੁਝ ਨਹੀਂ ਕਹ ਸਕਦੇ ਰਾਤ ਜਾ ਹਦਾ ਉਹਨਾਂ ਕੀ ਕਿਹੜੇ ਵਜੇ ਆਈ ਕਿਹੜਾ ਕਿਹਨੂੰ ਮਿਲੇ। ਤੇ ਘਰ ਦੇ ਵਿੱਚ ਹੈ ਨਹੀਂ ਸੀ ਕੋਈ। ਆਈ ਆਏ ਚਾਰ ਬੰਦੇ ਆਏ। ਉਹ ਪਤਾ ਨਹੀਂ ਲੱਗਾ ਹੈਗਾ ਜਿਹਨੇ। ਨਹੀਂ ਲੱਗਾ ਬਾਬਾ। ਹੂੰ। ਇਹ ਪਤਾ ਲੱਗਦਾ ਤਾਂ ਘਰ ਨਾਲ ਦਾ ਕੋਈ। ਹੂੰ। ਤੇ ਉਹਨੂੰ ਪੁਲਿਸ ਵਗੈਰਾ ਆਈ। ਪੁਲਿਸ ਆਈ ਰਿਪੋਰਟ ਲਿਖਾਤੀ। ਕੀ ਕਹਿੰਦੇ ਪੁਲਿਸ ਕੀ ਕਹਿੰਦੇ? ਕਰਨਗੇ ਇਨਵੈਸਟੀਗੇਸ਼ਨ ਕਰਨਗੇ। ਹੂੰ। ਕੀ ਮੰਗ ਕਰਦੇ ਉਹ ਪੁੱਤਿਆਂ ਨੂੰ? ਮੰਗੇ ਹੀ ਕਰਨੇ ਹੈ ਕਿ ਸਰਚ ਕੀਤੀ ਜਾਣ ਜੇਦੀ ਇਦਾਂ ਦੀ ਜੇ ਚੋਰੀਆਂ ਇਦਾਂ ਲਗੀਆਂ ਹੋਣ ਤੇ ਸਾਡੀ ਸਾਡੇ ਦੇਸ਼ 'ਚ ਸਾਡੀ ਕਾਈ ਸਿਕਿਉਰਿਟੀ ਆ ਵੀ ਆਰ ਨਾਟ ਸਿਕਯੂਅਰ ਐਡਮਿਨਿਸਟ੍ਰੇਸ਼ਨ ਕੀ ਕਰ ਰਿਹਾ ਜੇ ਇਦਾਂ ਇਦਾਂ ਦੀਆਂ ਚੋਰੀਆਂ ਹਰ ਜਗ੍ਹਾ ਹੋ ਰਹੀਆਂ ਰੋਹ ਚੋਰੀਆਂ ਹੋ ਰਹੀਆਂ ਤੇ ਐਡਮਿਨਿਸਟ੍ਰੇਸ਼ਨ ਕੀ ਕਰ ਰਿਹਾ ਇਹ ਸਿਰਫ ਤਰਖਾਵਾ ਲੈਣ ਬਾਅਦ ਥੋੜੀ ਹੋਈ ਤੇ ਇਹਨਾਂ ਨੂੰ ਤਰਖਾਵਾ ਦੇਣੀ ਹੈ ਸਰਕਾਰ ਨੇ ਵਧੀਆ ਤੇ ਵਧੀਆ ਤਰੀਕੇ ਨਾਲ ਰੱਖਣਾ ਰਾਜਨਾ ਦਾ ਕੀ ਕੰਮ ਹੈ ਸਰਚ ਕਰਨਾ ਜੋ ਉਹਨਾਂ ਦੀ ਡਿਊਟੀਆਂ ਕਰਨਾ ਅਸੀਂ ਦੇ ਆਮ ਨਾਗਰਿਕ ਆ ਗਏ ਸਾਡੇ ਕੋਲ ਕੋਈ ਹਥਿਆਰ ਥੋੜੀ ਜਿਹੜਾ ਅਸੀਂ ਡਿਫੈਂਸ ਕਰ ਸਕਣਗੇਗਾ बस ਮੇਰੇ ਤੇ ਹੋ ਰਾਇਆ ਵੀ ਸਰਚ ਕਰਨ ਕਿ ਕਿ ਸੀਸੀਟੀਵੀ ਕੈਮਰਾ ਨਹੀਂ ਲੱਗੇ ਹੈਗੇ ਨਹੀਂ ਲੱਗੇ ਹੈਗੇ ਪਿੱਛੇ ਕੋਈ ਗਲੀ ਕੁਲੀ ਦੇ ਵਿੱਚ ਕਿਤੇ ਨਹੀਂ ਲੱਗਾ ਯਾਰ ਸਰਨੇ ਇੱਕ ਦਰਸ਼ਕ ਲੋਨੀ ਹੈ ਜੀ ਜਥੇ ਬਲਵਿੰਦਰ ਸਿੰਘ ਹੁਣੀ ਨੇ ਜਿਹੜੇ ਰਹਿਣ ਵਾਲੇ ਸਾਫ ਦਾ ਆਰਮੀ ਮੈਨ ਨੇ ਉਹਨਾਂ ਦੇ ਘਰੇ ਕੱਲ ਦਰਮਿਆਨੀ ਰਾਤ ਨੂੰ ਚੋਰੀ ਹੋਈ ਜੇ ਕੋਈ ਕਰੀਬ 30 ਟੋਲੇ ਸੋਨਾ ਕੋ ਡੇਢ ਲੱਖ ਦੇ ਵਿਆਹ ਵਾਲੇ ਹਾਰ ਸੀਗੇ ਜੀ ਤੇ ਕੋਈ 25 ਹਜ਼ਾਰ ਦੀ ਨਕਦੀ ਸੀ ਕਿਤੋਂਾਂ ਦੀ ਲਮਾਰੀ ਚ ਤਲਵੋ ਉਹ ਚੋਰੀ ਹੋਇਆ ਉਹਦੇ ਬਾਰੇ ਉਹਨੂੰ ਫਰਦਰ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ ਤੇ ਇਨਵੈਸਟੀਗੇਸ਼ਨ ਦੇ ਵਿੱਚ ਜੋ ਵੀ ਸਾਹਮਣੇ ਆਏਗਾ ਉਹ ਪਬਲੀਕ ਦੇ ਸਾਹਮਣੇ ਲਿਆ ਦਿੱਤਾ ਜਾਏਗਾ